ਦੋਵੇਂ ਘਰ ਆ, ਇੱਧਰਲਾ ਮੇਰਾ ਵਾ, ਇੱਧਰਲੀ ਮੇਰੀ ਕਜ਼ਨ ਦਾ, ਜਿੱਦਾਂ ਕਿ ਮੇਰੇ ਤਾਇਆ ਜੀ ਦਾ। ਉਹ ਮੇਰੇ ਪਾਪਾ ਨੂੰ ਕਹਿੰਦੇ ਆ ਚਾਚੂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਵੀ ਤੁਸੀਂ ਸਾਰੇ ਸਾਰੇ ਜਣੇ ਠੀਕ ਹੋਣਗੇ ਭੈਣ ਭਰਾ। ਮੈਂ ਤੁਹਾਡਾ Virasat Singh Kahlon। ਤੇ ਅੱਜ ਮੈਂ ਆਪਣੇ ਘਰਾਂ ਦਾ ਟੂਰ ਵੀ ਦਊਂਗਾ ਤੇ ਆਪਣੇ ਘਰ ਦੀ ਫੋਟੋ ਵੀ ਦਿਖਾਊਂਗਾ। ਮੈਂ ਦੋਵਾਂ ਘਰਾਂ ਦਾ ਟੂਰ ਵੀ ਦਊਂਗਾ। ਪਹਿਲੇ ਆਪਣੇ ਮੈਂ ਤਾਇਆ ਜੀ ਦਾ ਘਰ ਦਾ ਟੂਰ ਦਿੰਦਾ। ਓਕੇ, ਤਾਇਆ ਜੀ ਦਾ ਘਰ ਆ, ਹੁਣ ਚੱਲੀਏ ਉਹਨਾਂ ਦੇ ਘਰੇ। ਪਹਿਲੇ ਉਹਨਾਂ ਦਾ ਘਰ ਦਾ ਟੂਰ ਵੀ ਦੇ ਦਿੰਦੇ ਆ। ਇਹ ਮੇਰੀ ਬੀਬੀ ਜੀ ਆ, ਇਹ ਮੇਰਾ ਵੱਡਾ ਭਰਾ ਬਾਜ। ਬਸ ਸਾਰਾ ਹੈਲੋ ਕਰੇ। ਸੱਟ ਲੱਗੀ ਆ, ਮੇਰੇ ਬਾਂਹ ਤੇ ਫਰੈਕਚਰ ਹੋਇਆ ਵਾ ਤੇ ਮੇਰੇ ਪੈਰ ਤੇ ਵੀ ਲੱਗੀ ਆ, ਉਹ ਮੈਂ ਦਿਖਾ ਨਹੀਂ ਸਕਦਾ। ਟੂਰ ਖਤਮ ਹੋ ਗਿਆ। ਇਹ ਇਹਨਾਂ ਕੇ ਪਾਪਾ ਜੀ ਚਲਾਤੇ ਆ। ਇਹ ਨਾ ਸਟਾਰਟਿੰਗ ਗੇਟ ਆ। ਹੁਣ ਆਪਾਂ ਬੂਹਾ ਖੋਲਦੇ ਆਪਣੇ ਟੁੱਟੇ ਹੱਥ। ਇਹ ਮੇਰੀ ਵੱਡੀ ਭੈਣ ਆ, ਇਹ ਅੱਜ ਆਪਣੇ ਮਾਮੂ ਪਿੰਡ ਚੱਲੀ ਆ ਹਨਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੰਨਤ, ਤੁਸੀਂ ਮੇਰੇ ਵਲੌਗ ਵੇਖਦੇ ਹੋਵੋਗੇ ਮੇਰੇ ਹਿਸਾਬ ਨਾਲ। ਜਿਹਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ my channel.
ਮੇਰਾ ਵੀ ਸਬਸਕ੍ਰਾਈਬ ਕਰ ਦਿਓ। ਹੁਣ ਇਹਨਾਂ ਦੇ ਘਰ ਦਾ ਟੂਰ ਦੀ ਆ ਜਾ ਮੰਨਤ। ਆਪਣੇ ਟੁੱਟੇ ਹੱਥ ਨਾਲ ਗੇਟ ਖੋਲ੍ਹਣ ਦਿਆ ਮੈਂ। ਇਹਨਾਂ ਦਾ ਪਹਿਲਾ ਵਾ, ਉਹ ਇੱਧਰ ਉਹਨਾਂ ਦੀ ਵਾਸ਼ਿੰਗ ਮਸ਼ੀਨ, ਇੱਧਰ ਇਹਨਾਂ ਦੀ ਫੀਡ। ਨਾਲੇ ਇਹਨਾਂ ਨੇ ਨਵੀਂ ਉਹ ਵਾਲੇ ਗੇਟ ਵੀ ਲਵਾਏ ਹੋਏ ਆ। ਜਿੱਦਾਂ ਕਿ ਹੁਣ ਮੈਂ ਜ਼ੂਮ ਕਰਕੇ ਵੀ ਦਿਖਾ ਦਿੰਦਾ। ਹੁਣ 5 ਨੰਬਰ ਦਾ ਵੀ ਦੇਖ ਲਓ, ਇੱਧਰ ਵੀ ਹੈਗੇ ਆ। ਤੇ ਇਹ ਇਹਨਾਂ ਦਾ ਪਹਿਲਾ ਕਮਰਾ ਤੇ ਮੰਜੀ ਬੀਬੀ ਜੀ ਤੇ ਉੱਧਰ ਤੇ ਭਾਂਡੇ ਧੋਣ ਵਾਲਾ, ਇੱਧਰ ਗੈਸ, ਇੱਧਰ ਵੀ ਹੈਗਾ ਸਮਾਨ ਸਮੂਨ ਰੱਖਣ ਵਾਲਾ ਹਨਾ। ਤੇ ਮੇਰੀ ਵੱਡੀ ਭੈਣ ਆ, ਆਪਣੇ ਮਾਮੂ ਪਿੰਡ ਚੱਲੀ ਆ। ਚੱਲੋ ਹੁਣ ਇਹਨਾਂ ਦੇ ਕੋਠੇ ਚੱਲੀਏ। ਤੇ ਹੁਣ ਇੱਧਰ ਮੇਰੀ ਭੈਣ ਫੋਟੋ ਖਿੱਚਣ ਡਈ ਆ ਉਹਦੀ। ਇੱਧਰ ਇਹਨਾਂ ਦਾ ਬਾਲਣ ਆ। ਦੇਖੋ ਕਿੰਨਾ ਵਧੀਆ ਸਨਸੈਟ ਆਉਣ ਡਿਆ ਉੱਧਰ ਵੀ। ਆਪਣੇ ਘਰ ਕਾ ਟੂਰ ਦੇ ਦੇਖਦੇ। और हमारा घर भी देख लो।